ਜੋਤ ਹੈ, ਜੋਤ ਹੈ। ਤੋ ਸਾਹਿਬ ਕਹਿੰਦੇ ਨੇ ਕਿ ਜਿਸ ਨੂੰ ਸਮਝ ਆ ਗਈ ਕਿ ਉਹ ਜੋਤ ਹੈ, ਜੋਤ ਨਾਲ ਮੇਰੀ ਮੁਹੱਬਤ ਹੈ, ਤਾਂ ਫਿਰ ਜੋਤ ਕੀ ਗਊ ਵਿੱਚ ਨਹੀਂ ਹੈ, ਉਸ ਨੂੰ ਵੀ ਮੁਹੱਬਤ ਕਰੇਗਾ। ਜੋਤ ਬਨਸਪਤੀ ਵਿੱਚ ਨਹੀਂ ਹੈ, ਹੈ ਪਲਾਂਟ ਵਿੱਚ ਹੈ, ਉਹਦੇ ਨਾਲ ਮੁਹੱਬਤ ਕਰੇਗਾ। ਮੁਕਤਸਰ ਮੈਂ ਕਰਾਂ, ਸਾਰਿਆਂ ਨਾਲ ਉਹ ਮੁਹੱਬਤ ਕਰੇਗਾ। ਤਾਂ ਸਾਹਿਬ ਕਹਿੰਦੇ ਨੇ ਲੇਕਿਨ ਜਿਨ੍ਹਾਂ ਨੂੰ ਸਮਝ ਨਹੀਂ ਹੈ, ਫਿਰ ਉਹ ਮਨੁੱਖ ਵਿਕਾਰਾਂ ਵਿੱਚ ਫਸ ਗਏ। ਬਾਂਧੇ ਜਮ ਕੀ ਜੇਵਰੀ ਮੀਠੀ ਮਾਇਆ ਰੰਗ। ਜੋਤ ਨੂੰ ਛੱਡ ਕੇ ਮਾਇਆ ਨਾਲ ਜੁੜ ਗਿਆ। ਇਸ ਨੂੰ ਮੈਂ ਜੇ ਇਸ ਤਰ੍ਹਾਂ ਅਰਜ਼ ਕਰਾਂ ਕਿ ਦੋ ਕਿਸਮ ਦੀ ਮੁਹੱਬਤ ਹੁੰਦੀ ਹੈ, ਇਸ਼ਕ ਮਿਜਾਜੀ ਔਰ ਇਸ਼ਕ ਹਕੀਕੀ। ਜੋ ਇਸ਼ਕ ਮਿਜਾਜੀ ਹੈ ਉਹ ਪਦਾਰਥਾਂ ਨਾਲ ਇਸ਼ਕ ਹੈ। ਆਪ ਜੀ ਨੇ ਸੁੰਦਰ ਰੁੱਖ ਵੇਖਿਆ, ਉਹਦੇ ਨਾਲ ਪ੍ਰੇਮ ਹੋ ਗਿਆ ਰੁੱਖ ਨਾਲ, ਇਹ ਇਸ਼ਕ ਮਿਜਾਜੀ ਹੈ। ਆਪ ਜੀ ਨੇ ਕਿਸੇ ਜਾਨਵਰ ਨੂੰ ਵੇਖਿਆ, ਬਹੁਤ ਪਿਆਰਾ ਲੱਗਾ, ਉਹਦੇ ਨਾਲ ਮੁਹੱਬਤ ਹੋ ਗਈ, ਇਸ਼ਕ ਮਿਜਾਜੀ ਹੈ। ਆਪ ਜੀ ਨੇ ਕਿਸੇ ਮਨੁੱਖ ਨੂੰ ਵੇਖਿਆ, ਉਹਦੀ ਸੂਰਤ ਨੂੰ ਵੇਖਿਆ, ਇਸ਼ਕ ਮਿਜਾਜੀ ਹੈ। ਔਰ ਲੇਕਿਨ ਇਸ਼ਕ ਹਕੀਕੀ ਕਿਸ ਨੂੰ ਕਹਿੰਦੇ ਨੇ? ਆਪ ਜੀ ਨੇ ਸੂਰਤ ਨਹੀਂ ਵੇਖੀ, ਆਪ ਨੇ ਸੀਰਤ ਵੇਖੀ ਹੈ, ਇਹ ਇਸ਼ਕ ਹਕੀਕੀ ਹੈ। ਆਪ ਜੀ ਨੇ ਰੂਪ ਨਹੀਂ ਵੇਖਿਆ, ਜਾਤ ਨਹੀਂ ਵੇਖੀ, ਆਪ ਜੀ ਨੇ ਜੋਤ ਵੇਖੀ ਹੈ, ਇਹ ਇਸ਼ਕ ਹਕੀਕੀ ਹੈ। ਤੋ ਜਿਹੜਾ ਸੰਤ ਹੁੰਦਾ ਹੈ ਉਹ ਇਸ਼ਕ ਹਕੀਕੀ ਹੁੰਦਾ ਹੈ। ਹਕੀਕੀ ਕਹਿੰਦੇ ਨੇ ਹੱਕ ਨੂੰ, ਹੱਕ ਕਹਿੰਦੇ ਨੇ ਸੱਚ ਨੂੰ। ਜੋ ਅਨਹਦ ਨਾਦ ਹੈ ਉਹ ਸੱਚ ਹੈ, ਉਸ ਨਾਲ ਮੁਹੱਬਤ। ਔਰ ਬਾਕੀ ਜੇ ਅਨਹਦ ਨਾਦ ਨਾਲ ਮੁਹੱਬਤ ਨਹੀਂ ਕੀਤੀ, ਕੇਵਲ ਔਰ ਕੇਵਲ ਬਾਡੀ ਨਾਲ, ਪਦਾਰਥ ਨਾਲ, ਕਹਿੰਦੇ ਨੇ ਇਹ ਮਾਇਆ ਹੈ। ਇਹ ਬਾਡੀ, ਇਹ ਪਦਾਰਥ ਇੱਕ ਦਿਨ ਖਤਮ ਹੋ ਜਾਏਗਾ, ਫਿਰ ਇਹ ਬੰਧਨ ਹੈ। ਸਾਹਿਬ ਕਹਿੰਦੇ ਨੇ ਮਨੁੱਖ ਨੂੰ ਜਿਤਨਾ ਮਰਜ਼ੀ ਸਮਝਾਵੋ, ਬ੍ਰਹਮ ਕੇ ਮੋਹੇ ਨੇ ਬੁਝੇ ਸੋ ਪ੍ਰਭ ਸਦਹੂ ਸੰਗ। ਉਹ ਪਰਿਪੂਰਨ ਪਰਮਾਤਮਾ ਮਨੁੱਖ ਦੇ ਹਰ ਵੇਲੇ ਨਾਲ ਹੈ, ਹਰ ਵੇਲੇ। ਆਪ ਜੀ ਸੁੱਤੇ ਹੋ, ਉਹ ਜਗਦਾ ਪਿਆ ਹੈ ਆਪ ਜੀ ਦੇ ਅੰਦਰ। ਉਹ ਭੋਜਨ ਨੂੰ ਪਚਾ ਰਿਹਾ ਹੈ, ਪਚਿਆ ਹੋਇਆ ਭੋਜਨ ਖੂਨ ਬਣਦਾ ਪਿਆ ਹੈ, ਖੂਨ ਜੋ ਹੈ ਪੂਰੇ ਸਰੀਰ ਵਿੱਚ ਗਰਦਿਸ਼ ਕਰਦਾ ਪਿਆ ਹੈ, ਔਰ ਆਪ ਜੀ ਗਹਿਰੀ ਨਿੰਦਰਾ ਵਿੱਚ ਪਏ ਹੋਏ ਹੋ। ਮਨੁੱਖ ਕਿਤਨਾ ਹੀ ਅਚੇਤਨ ਵਿੱਚ ਹੋ ਜਾਏ, ਬੇਹੋਸ਼ ਹੋ ਜਾਏ, ਲੇਕਿਨ ਉਹ ਚੀਜ਼ ਚਲਦੀ ਰਹਿੰਦੀ ਹੈ, ਚਲਦੀ ਰਹਿੰਦੀ, ਜਗ ਰਿਹਾ ਹੈ। ਇਸ ਨੂੰ ਕਿਹਾ ਹੈ ਸਤਿਗੁਰੂ ਮੇਰਾ ਸਦ ਜਾਗੰਤਾ, ਉਸੇ ਨੂੰ ਕਿਹਾ ਉਹ ਜਗ ਰਿਹਾ ਅੰਦਰ, ਉਹਦੇ ਨਾਲ ਮੁਹੱਬਤ। ਤੋ ਸਾਹਿਬ ਕਹਿੰਦੇ ਨੇ, ਅਖੀਰ ਵਿੱਚ ਮੈਂ ਗੱਲ ਕਹਿ ਕੇ ਸਮਾਪਤੀ ਕਰਾਂ, ਲੇਖੇ ਗਣਤ ਨ ਛੂਟੀਐ ਕਾਚੀ ਭੀਤ ਨ ਸੁਧ। ਬਸ ਇਸ ਨੂੰ ਸਮਝਣਾ, ਫਿਰ ਮੈਂ ਸਮਾਪਤੀ ਕਰਨਾ।
ਜਿਹੜੀ ਕੱਚੀ ਦੀਵਾਰ ਹੋਵੇ, ਉਸ ਨੂੰ ਜਿਤਨਾ ਮਰਜ਼ੀ ਧੋ ਲਵੋ, ਪਾਣੀ ਮੈਲਾ ਹੀ ਨਿਕਲੇਗਾ। ਮਿੱਟੀ ਦੀ ਦੀਵਾਰ ਧੋਂਦੇ ਰਹੋ, ਧੋਂਦੇ ਰਹੋ। ਆਪ ਜੀ ਕਹੋ ਜਦੋਂ ਤੱਕ ਇਹ ਪਾਣੀ ਨਿਰਮਲ ਨਹੀਂ ਹੋਵੇਗਾ, ਉਦੋਂ ਤੱਕ ਮੈਂ ਕੰਮ ਕਰਦਾ ਹੀ ਰਵਾਂਗਾ। ਸਾਹਿਬ ਕਹਿੰਦੇ ਨੇ ਤੂੰ ਜਿਤਨਾ ਮਰਜ਼ੀ ਜ਼ੋਰ ਲਗਾ ਲੈ, ਪਾਣੀ ਤਾਂ ਮੈਲਾ ਹੀ ਰਹੇਗਾ, ਮੈਲਾ ਹੀ ਰਹੇਗਾ। ਫਿਰ ਜੇਕਰ ਸਰੀਰ ਸ਼ੁੱਧੀ ਦੀ ਗੱਲ ਕਰੀਏ ਤਾਂ ਸਰੀਰ ਤਾਂ ਸ਼ੁੱਧ ਹੋ ਹੀ ਨਹੀਂ ਸਕਦਾ, ਕਿਉਂਕਿ ਮੈਲਾ ਹੀ ਹੈ, ਮੈਲਾ ਹੀ ਹੈ। ਫਿਰ ਜੇ ਸਾਡੇ ਗੁਨਾਹਾਂ ਦੀ ਗਿਣਤੀ ਕਰੀਏ ਤਾਂ ਗੁਨਾਹ ਇੱਕ ਨਹੀਂ ਹੈ, ਕਦਮ ਕਦਮ ਤੇ ਗੁਨਾਹ ਨੇ, ਕਦਮ ਕਦਮ ਤੇ ਗੁਨਾਹ ਨੇ, ਕਦਮ ਕਦਮ ਤੇ ਗੁਨਾਹ ਨੇ। ਕੋਈ ਗੁਨਾਹ ਕਰਮ ਕਰਕੇ ਹੋਇਆ, ਕੋਈ ਗੁਨਾਹ ਬਚਨ ਕਰਕੇ ਹੋਇਆ, ਕੋਈ ਗੁਨਾਹ ਸੁਰਤ ਕਰਕੇ ਹੋਇਆ, ਸੁਰਤ ਕਰਕੇ ਹੋਇਆ। ਮੇਰੇ ਨਾਲ ਇੱਕ ਮੇਰਾ ਮਿੱਤਰ ਸੀ, ਤਾਂ ਉਸਨੇ ਦੇਖਿਆ ਕਿ ਕਿਸੇ ਮਨੁੱਖ ਨੇ ਜੋੜੇ ਪਾਏ ਨੇ, ਕਰੀਬ ਹੋਣਗੇ ਕੋਈ 80-85 ਹਜ਼ਾਰ ਦੇ। ਉਹਦੇ ਕੋਲ ਜੋੜੇ ਸੀ ਕੋਈ 300-400 ਰੁਪਏ ਦੇ। ਉਹ ਕਹਿੰਦਾ ਕਿਤਨੇ ਸੋਹਣੇ ਜੋੜੇ ਪਾਏ ਹੋਏ ਨੇ, ਜ਼ਰੂਰ ਇਹਦੀ ਕਮਾਈ ਹੇਰਾ ਫੇਰੀ ਦੀ ਹੋਵੇਗੀ। ਵਿਗੜ ਗਿਆ ਕਰਮ। ਬੇਸ਼ੱਕ ਉੱਥੇ ਤੱਕ ਗੱਲ ਨਹੀਂ ਪਹੁੰਚੀ ਉਸ ਮਨੁੱਖ ਤੱਕ, ਲੇਕਿਨ ਇਹਦਾ ਕਰਮ ਵਿਗੜ ਗਿਆ। ਇਤਨੀ ਕੀਮਤੀ ਕਾਰ ਹੈ, ਜ਼ਰੂਰ ਕਮਾਈ ਹੇਰਾ ਫੇਰੀ ਦੀ, ਵਿਗੜ ਗਿਆ ਕਰਮ। ਤੋ ਜੇ ਗਿਣਤੀ ਕਰੀਏ ਤਾਂ ਕਿਤਨੇ ਹੀ ਕਰਮ ਐਸੇ ਨੇ ਜੋ ਸਾਡੀ ਸਮਝ ਦੇ ਵਿੱਚ ਵੀ ਨਹੀਂ ਆਏ, ਲੇਕਿਨ ਕਰਮ ਵਿਗੜ ਵੀ ਗਏ, ਅਚੇਤਨ, ਸਾਨੂੰ ਪਤਾ ਵੀ ਨਹੀਂ। ਤੋ ਸਾਹਿਬ ਕਹਿੰਦੇ ਨੇ ਲੇਖੇ ਗਣਤ ਨਾ ਛੂਟੀਐ, ਕਿ ਸਾਡੇ ਕਰਮਾਂ ਦੀ ਗਿਣਤੀ ਹੋਵੇ, ਸਾਡੀ ਬੰਦ ਖਲਾਸੀ ਨਹੀਂ ਹੋਵੇਗੀ। ਜੇ ਦੀਵਾਰ ਨੂੰ ਅਸੀਂ ਸਾਫ਼ ਕਰੀਏ, ਸ਼ੁੱਧ ਕਰੀਏ, ਨਹੀਂ ਹੋਏਗੀ। ਅਖੀਰ ਵਿੱਚ ਸਾਹਿਬ ਕਹਿੰਦੇ ਨੇ ਜਿਸੇ ਬੁਝਾਏ ਨਾਨਕਾ ਤੇ ਗੁਰਮੁਖ ਨਿਰਮਲ ਬੁੱਧ, ਜਿਨ੍ਹਾਂ ਤੇ ਰਹਿਮਤ ਹੋ ਜਾਏ ਉਹ ਕਿਤਨਾ ਹੀ ਫਿਰ ਮਾੜਾ ਹੋਵੇ ਉਸ ਨੂੰ ਗਲੇ ਲਗਾ ਲੈਂਦਾ ਹੈ। ਬਸ ਉਹਦੀ ਇੱਕ ਗੱਲ ਹੈ ਕਿ ਜੇ ਕਿਧਰੇ ਤੂੰ ਸਮਰਪਿਤ ਹੋ ਗਿਆ, ਆਪਣਾ ਜੀਵਨ ਤੂੰ ਗੁਰੂ ਦੇ ਲੇਖੇ ਲਾ ਦਿੱਤਾ, ਤਾਂ ਫਿਰ ਤੇਰੇ ਸਾਰੇ ਗੁਨਾਹ ਬਖਸ਼ੇ ਜਾਣਗੇ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਗੁਨਾਹ ਉਸਕੇ ਸਗਲ ਆਫੂ, ਤੇਰੇ ਜਨ ਦੇਖੇ ਦੀਦਾਰ। ਅਜਰਾਇਲ ਪਰਵਰਦਗਾਰ, ਪਰਵਰਦਗਾਰ ਜਿਹਦਾ ਮਿੱਤਰ ਬਣ ਗਿਆ, ਯਾਰ ਬਣ ਗਿਆ। ਅਜਰਾਇਲ ਯਾਰ ਬੰਦੇ ਜਿਸ ਤੇਰਾ ਆਧਾਰ, ਜੇ ਤੂੰ ਅਜਰਾਇਲ ਦਾ ਮਿੱਤਰ ਬਣ ਗਿਆ, ਉਹਦਾ ਦੋਸਤ ਬਣ ਗਿਆ, ਉਹਦਾ ਬੰਦਾ ਬਣ ਗਿਆ, ਤੇ ਗੁਨਾਹ ਉਸਕੇ ਸਗਲ ਆਫੂ।